ਮੈਂ ਤੁਹਾਨੂੰ ਦੱਸਿਆ ਜਿਹੜੇ ਅਸੀਂ ਪਿਛਲੇ ਸਾਲ ਹੁਣ ਮਹੱਲੇ ਦੇ ਵਿੱਚ ਇੰਤਜ਼ਾਮ ਕੀਤੇ تھے ਉਸ ਤੋਂ ਜ਼ਿਆਦਾ ਇੰਤਜ਼ਾਮ ਇਸ ਫੰਕਸ਼ਨ ਦੇ ਲਈ ਅਸੀਂ پلان ਕੀਤੇ ਹਨ ਅਤੇ ਮੈਨੇਜਰ ਕੋ ਬਖਰੀ ਬਖਰੀ ਸਮੱਸਿਆਵਾਂ ਨੇ ਬੈਗਸ ਦੀ ਪਿੱਟ ਪਾਕਟਸ ਦੀ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਅੰਸਰ ਇਹਦੇ ਵਿੱਚ ਆ ਕੇ ਔਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਲੇਕਿਨ ਸਾਡੇ ਵੱਲੋਂ ਸਿਵਲ ਕਪੜਿਆਂ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਜਾਏਗੀ ਸੀਸੀਟੀਵੀ ਕੈਮਰਾਜ਼ ਲਗਾਏ ਜਾਣਗੇ ਔਰ ਇਹੋ ਜਿਹੇ ਜਿਹੜੇ ਵੀ ਅਨਸਰ ਹੈ ਉਹਨਾਂ ਤੇ ਆਨ ਜਾਣ ਵਾਲੇ ਜਿਹੜੇ ਅਨੰਦਪੁਰ ਸਾਹਿਬ ਤੋਂ ਬਾਹਰੋਂ ਟ੍ਰੈਫਿਕ ਆ ਰਿਹਾ ਉਹਨਾਂ ਸਾਰਿਆਂ ਤੇ ਨਿਗਰਾਨੀ ਰੱਖੀ ਜਾਏਗੀ ਤਾਂ ਕਿ ਮਾੜੇ ਅਨਸਰ ਇਥੇ ਨਾ ਹੋਣ। ਪਾਰਕਿੰਗ ਲਈ ਕਿਹੜੇ ਸਥਾਨ? 30 ਦੇ ਕਰੀਬ ਅਸੀਂ ਪਾਰਕਿੰਗ ਸਲੋਟਸ ਨਿਰਧਾਰਿਤ ਕੀਤੇ ਹੁਣ ਤੱਕ। ਔਰ ਜਿਵੇਂ ਮੋਲੇ-ਮੋਲੇ ਦੇ ਵਿੱਚ ਲਗਭਗ ਮੈਨੂੰ ਡੀਸੀ ਸਾਹਿਬ ਦਾ ਅਸ਼ਰੇ ਸੀ 50 ਏਕੜ ਜ਼ਮੀਨ ਹੁੰਦੀ ਸੀ ਇਸ ਵਾਰ ਉਸ ਨੂੰ ਡਬਲ ਕਰਕੇ 100 ਏਕੜ ਜ਼ਮੀਨ ਦੇ ਉੱਤੇ ਪਾਰਕਿੰਗ ਰੱਖੀ ਗਈ ਹੈ ਤਾਂ ਕਿ ਜਿਹੜੇ ਯਾਤਰੀ ਹੈ ਉਹਨਾਂ ਨੂੰ ਕੋਈ ਤੱਕ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਮਾਰਟਿਅਰ ਡੇਹਾੜਾ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਕ ਵਕ ਪ੍ਰੋਗਰਾਮਸ ਰੱਖੇ ਗਏ ਹਨ ਇਸ ਪ੍ਰੋਗਰਾਮਾ ਦੇ ਵਿੱਚ ਲਗਭਗ 50 ਲੱਖ ਲੋਕਾਂ ਦੇ ਸ਼ਮੂਲੀਅਤ ਕਰਨ ਦਾ ਸਾਨੂੰ ਅੰਦਾਜ਼ਾ ਹੈ ਔਰ ਇਹਨਾਂ ਕਾਰਜਕ੍ਰਮਾਂ ਨੂੰ ਲੈ ਕੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਔਰ ਜਿਹੜੇ ਅ ਵਕ ਵਕ ਇੰਤਜ਼ਾਮਾਤ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਜਾ ਰਹੇ ਹਨ ਉਸ ਦੀ ਸਮੀਖਿਆ ਕਰਨ ਲਈ ਉਸ ਦੇ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਅੱਜ ਇੱਕ ਮੀਟਿੰਗ ਇੱਥੇ ਆਨੰਦਪੁਰ ਸਾਹਿਬ ਵਿਖੇ ਰੱਖੀ ਗਈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬਹੁਤ ਵੱਡਾ ਇਕੱਠ ਲੋਕਾਂ ਦਾ ਇੱਥੇ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਤਕਰੀਬਨ 50 ਲੱਖ ਸ਼ਦਾ ਲੋਦੇ ਪਹੁੰਚਣ ਦੀ ਇੱਥੇ ਸਾਨੂੰ ਉਮੀਦ ਹੈ ਸੋ ਇਹਨੇ ਵੱਡੇ ਪੱਧਰ ਤੇ ਜਿਹੜੇ ਸਾਡੇ ਰਹਿਣ ਦੇ ਇੰਤਜ਼ਾਮਾਤ ਨੇ ਔਰ ਸਿਵਿਕ ਕਮਿਊਨिटीज ਹੈ ਜਿਹੜੇ ਉਹਨਾਂ ਦਾ ਟਰਾਂਸਪੋਰਟੇਸ਼ਨ ਪਲਾਨ ਹੈ ਜਿਹੜਾ ਸਿਕਿਉਰ ਸਿਕਿਉਰਿਟੀ ਦੇ ਬੰਦੋਬਸਤ ਹੈ ਜਿਹੜੇ ਟਰੈਫਿਕ ਰੈਗੂਲੇਸ਼ਨ ਹੈ ਜਿਹੜਾ ਵੀ ਵੀ ਆਈ ਪੀ ਪ੍ਰਬੰਧਨ ਹੈ ਇਸ ਤੋਂ ਇਲਾਵਾ ਲੰਗਰ ਔਰ ਬਾਕੀ ਜਿਹੜੇ तमाम तरह ਦੀਆਂ ਚੀਜ਼ਾਂ है उस सारे समीक्षा की दमीख्या गई और असि पूरी तरह तैयार है कि जड़ा बहुत पावन एक पर्व एक दिहाड़ा आ रहा है उसकी पूरा एडमिनिस्ट्रेशन मैं खुशी है कि पुलिस वालों सिविल एडमिनिस्ट्रेशन वालों उस तैयारियां बहुत ढुकवे तरीके नाल की इस तो मैं जिस तरह तुम्हें अगे मैं दसाया कि ਜਿਹੜਾ ਹਰ ਬਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿਛਲੇ ਇੰਤਜ਼ਾਮਾਂਤ ਨਾਲੋਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਇੰਤਜ਼ਾਮ ਕਰੀਏ ਸੋ ਜਿੰਨੀ ਵੀ ਸਾਡੀ ਸੁਰੱਖਿਆ ਦੇ ਲੋਡ ਹੋਏਗੀ ਹੁਣ ਤੱਕ ਸਾਨੂੰ ਉਮੀਦ ਹੈ ਕਿ ਲਗਭਗ 9 ਤੋਂ 10 ਹਜ਼ਾਰ ਸਾਡੇ ਪੁਲਿਸ ਮੁਲਾਜ਼ਮ ਔਰ ਸੀਨੀਅਰ ਆਫਸਰਸ ਡੀਆਈਜੀ ਆਈਜੀ ਔਰ ਐਸਐਸਪੀ ਕਮਾਂਡੈਂਟ ਲੈਵਲ ਦੇ ਅਧਿਕਾਰੀਆਂ ਨੂੰ ਇੱਥੇ ਵਕ ਵਕ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਆ ਪ੍ਰੋਬਲਮ ਫੇਸ ਨਾ ਕਰੇ ਜਿਹੜਾ ਸਾਡਾ ਸਾਰਾ ਅਨੰਤਪੁਰ ਸਾਹਿਬ ਦਾ ਏਰੀਆ ਹੈ ਇਸ ਨੂੰ ਵਕ ਵਕ ਜ਼ੋਨ ਦੇ ਵਿੱਚ ਅਸੀਂ ਤਕਸੀਮ ਕੀਤਾ ਹੈ ਇਹ ਜੋਨ ਸਰ ਇਹਦੇ ਚ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਲਗਭਗ 9 ਦੇ 9 ਜ਼ੋਨ ਸੱਕੀ ਹੁਣ ਤੱਕ ਆਈਡੈਂਟੀਫਾਈ ਕੀਤੇ ਹਨ ਜਿਸ ਦੇ ਵਿੱਚ ਪਾਰਕਿੰਗ ਇੱਕ ਵੱਖਰਾ ਜ਼ੋਨ ਹੈ ਟ੍ਰੈਫਿਕ ਡਾਇਵਰਸ਼ਨ ਨੂੰ ਇੱਕ ਵੱਖਰਾ ਅਦਾਰਾ ਅਸੀਂ ਮੰਨਿਆ ਹੈ ਜਿਹੜਾ ਲੋਕਾਂ ਦੇ ਰਹਿਣ ਦੀ ਡੈਂਸਿਟੀ ਹੈ ਉਸ ਨੂੰ ਜਿਹੜੇ ਇੱਥੇ ਮੇਨ ਸਾਡੇ ਸੈਂਕਟਰਮ ਸੈਂਕਟਰਮ ਹੈ ਗੁਰਦੁਆਰਾ ਸੀਗਲ ਸਾਹਿਬ ਗੁਰਦੁਆਰਾ ਫੋਰਾ ਸਾਹਿਬ ਤਖਤ ਸਾਹਿਬ ਇਹਨਾਂ ਸਾਰਿਆਂ ਨੂੰ ਵਕ ਵਕ ਸੈਕਟਰਾਂ ਦੇ ਵਿੱਚ ਵੰਡ ਕੇ ਔਰ ਇਸ ਦੇ ਨਾਲ ਜਿਹੜੇ ਮੇਨ ਫੰਕਸ਼ਨ ਵਿਰਾਸਤੇ ਖਾਲਸਾ ਦੇ ਵਿੱਚ ਹੋਣੇ ਆ ਇਹਨਾਂ ਸਾਰਿਆਂ ਨੂੰ ਅਸੀਂ ਵਕ ਵਕ ਜਿਹੜੀ ਲੋਡ ਮੁਤਾਬਕ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਪਲਾਨ ਕੀਤਾ दिक्कत तो हम देखो जो जो कंसट्रेंस है वह तो है ही है ऐतिहासिक गलिया ने ऐतिहासिक जगह ने तो so, लेकिन फिर भी असी पूरी तरह प्लान किया है कि नो ट्रैफिक जोनस बनाए हैं ताकि उसे किस्म की कोई तकलीफ ना होर वन वे जोनस कई असी निर्धारित किए हैं ताकि श्रद्धालु एक पास्य दूजे पास्य निकल जाए इस इमदाद ल ਹੈਲਪ ਸੈਂਟਰਸ ਹੈਲਪ ਡੈਸਕਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਵੱਖ-ਵੱਖ ਸਥਾਨਾਂ ਤੇ ਹੈਲਪ ਡੈਸਕ ਨਹੀਂਆ ਹੋਈਆਂ ਤਾਂ ਕਿ ਜਿਹੜੇ ਯਾਤਰੀਆਂ ਉਹਨਾਂ ਨੂੰ ਉਹਨਾਂ ਦੀ ਹੈਲਪ